ਮੁਕਤਸਰ ਹਲਕੇ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਸਮੁੱਚੀ ਲੀਡਰਸ਼ਿਪ, ਤੁਹਾਡੇ ਹਲਕੇ ਦੇ ਨਿਧੜਕ ਜਰਨੈਲ ਬਰਕੰਦੀ ਸਾਹਿਬ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦਾ ਹਾਂ, ਤੁਸੀਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦਲੇਰੀ ਨਾਲ ਲੜੀ ਤੇ ਸ਼ਾਨ ਨਾਲ ਜਿੱਤੀ।
ਬੋਲੇ ਸੋ ਨਿਹਾਲ।
ਸਾਰਿਆਂ ਦੇ ਮਨ 'ਚ ਇੱਕ ਗੱਲ ਹੁੰਦੀ, ਸਾਡਾ ਬਾਈ ਰੋਜ਼ੀ ਬਾਈ। ਹੁਣ ਤਾਂ ਯਾਰ ਬਨਵਾਸ ਤਾਂ ਪੂਰਾ ਹੋ ਗਿਆ, 9 ਸਾਲ ਹੋ ਗਏ, ਹੁਣ ਤਾਂ ਅਖੀਰਲਾ ਟਾਈਮ ਆ ਗਿਆ ਆਪਣਾ, ਖਤਮ ਹੈ ਇਹਨਾਂ ਦਾ, ਬੁਰਾ ਹਾਲ ਕਰਤਾ ਇਹਨਾਂ ਨੇ। ਇਹ ਤੋਂ ਮਾੜਾ ਬੰਦਾ ਨਹੀਂ ਪੰਜਾਬ ਨੂੰ ਮਿਲ ਸਕਦਾ ਜਿਹੋ ਜਿਹਾ ਭਗਵੰਤ ਮਾਨ ਤੇ ਨਾਲ ਉਹਦੇ ਮਗਰ ਵੱਡਾ ਡਾਕੂ ਕੇਜਰੀਵਾਲ। ਇੱਕੋ ਹੀ ਕੰਮ ਇਹਨਾਂ ਦਾ, ਇੱਥੇ ਆਏ ਆ ਲੁੱਟਣ ਵਾਸਤੇ। ਜਿਵੇਂ ਮੁਗਲ ਆਏ ਸੀ ਤੇ ਅੰਗਰੇਜ਼ ਆਏ ਸੀ, ਆਪਾਂ ਗੱਲਾਂ 'ਚ ਆ ਗਏ, ਪਰ ਹੁਣ ਪੰਜਾਬੀਆਂ ਨੇ ਦੇਖ ਲਿਆ ਸੀ, ਹੁਣ ਤਜਰਬਾ ਨਹੀਂ ਕਰਨਾ ਕਿਸੇ ਨੇ। ਆ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਹੋਇਆ ਹੈ, ਇੱਕ ਗੱਲ ਤਾਂ ਸਾਰਿਆਂ ਦੇ ਮਨਾਂ 'ਚ ਜਿਹੜੀ ਬਿਠਾਈ ਸੀ ਕਿ ਅਕਾਲੀ ਦਲ ਖਤਮ ਹੈ, ਹੁਣ ਸਾਰੇ ਹੀ ਅਕਾਲੀ ਦਲ ਤੋਂ ਡਰਨ ਲੱਗ ਗਏ। ਅਕਾਲੀ ਦਲ ਕੌਮ ਦੀ ਫੌਜ ਹੈ, ਖਾਲਸਾ ਪੰਥ ਦੀ ਜਥੇਬੰਦੀ ਹੈ, ਇਹਨੂੰ ਕੌਣ ਖਤਮ ਕਰ ਸਕਦਾ ਹੈ? ਆਹ ਤਾਂ ਥੋੜੇ ਵਰਕਰ ਜੇ ਆਰਾਮ ਕਰ ਰਹੇ ਸੀ ਤੇ ਹੁਣ ਉੱਠੇ ਆ ਆਰਾਮ ਕਰਕੇ, ਹੁਣ ਭਜਾਉਣਗੇ ਸਾਰਿਆਂ ਨੂੰ। ਇਸ ਇਲੈਕਸ਼ਨ ਵਿੱਚ ਤੁਸੀਂ ਦੇਖ ਲਓ, ਅਕਾਲੀ ਦਲ ਦੇ, ਆਮ ਆਦਮੀ ਪਾਰਟੀ ਨੇ ਟੋਟਲ ਜਿੰਨੇ 2700 ਕਿੰਨੇ ਸੀ ਇਹ ਬਲਾਕ ਸੰਮਤੀਆਂ, 2850 ਬਲਾਕ ਸੰਮਤੀਆਂ ਆਮ ਆਦਮੀ ਨੇ ਲੜੀਆਂ ਪੂਰੀਆਂ। ਉਹਨਾਂ ਦੇ ਕੱਟਣੇ ਕਿਹੜੇ ਸੀ? 300 ਬਲਾਕ ਸੰਮਤੀਆਂ ਦੇ ਕਾਗਜ਼ ਕਾਂਗਰਸ ਦੇ ਕੱਟੇ ਗਏ, 300, ਤੇ 1100 ਬਲਾਕ ਸੰਮਤੀਆਂ ਦੇ ਅਕਾਲੀ ਦਲ ਦੇ ਕੱਟੇ, 1100। ਜਿੱਥੇ ਜਿੱਥੇ ਆਪਾਂ ਤਗੜੇ ਸੀ, ਸਾਰੇ ਹੀ ਘਟਤੇ ਉਹਨਾਂ ਨੇ। ਕਈ ਹਲਕੇ ਹੈ ਜਿੱਥੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਸਾਰਾ ਹੀ ਸਾਫ਼ ਹਲਕਾ, ਇੱਕ ਵੀ ਨਹੀਂ ਰਹਿਣ ਦਿੱਤਾ ਆਪਣਾ। ਪਰ ਫਿਰ ਵੀ ਤੁਸੀਂ ਦੇਖ ਲਓ ਕਿਵੇਂ ਆਪਣੇ ਜਿੱਤੇ। ਆ ਜਿਹੜਾ ਆਪਣੇ ਆਪ ਨੂੰ ਕਹਿੰਦੇ 1500, ਆ 500 ਤੇ ਰਹਿ ਜਾਣੇ ਸੀ ਝਾੜੂ ਵਾਲੇ। ਅੱਛਾ, ਦੂਜੀ ਗੱਲ ਜਿਹੜੀ ਦੇਖਣ ਨੂੰ ਮਿਲੀ ਹੈ, ਆ ਜਿਹੜੀ ਮਾਲਵਾ ਬੈਲਟ ਹੈ, ਜਿੱਥੇ 60-65 ਸੀਟਾਂ ਅਸੈਂਬਲੀ ਦੀਆਂ ਆਉਂਦੀਆਂ, ਤੁਸੀਂ ਦੇਖ ਲਓ, ਲੜਾਈ ਇਹਨਾਂ 'ਚ ਅਕਾਲੀ ਦਲ ਤੇ ਆਪ ਦੀ ਸੀ, ਕਾਂਗਰਸ ਜਮਾਂ ਹੀ ਹੈ ਨਹੀਂ ਸੀ ਤੀਜੇ ਨੰਬਰ ਤੇ। ਤੇ ਜਾਂ ਆਪਾਂ ਜਿੱਤੇ ਜਾਂ ਆਪ ਜਿੱਤੇ ਆ। ਆਪ ਨੇ ਸਰਕਾਰ ਦੇ ਧੱਕੇ ਧੁੱਕੇ ਕਰਕੇ, ਨਹੀਂ ਤਾਂ ਤੀਜੇ ਨੰਬਰ ਤੇ। ਸੋ ਹੁਣ ਤਾਂ ਤੁਸੀਂ ਆਰਾਮ ਕਰ ਲਿਆ ਚੰਗਾ, ਤੁਸੀਂ ਛੁੱਟੀ ਛੱਟੀ ਜਾਏ ਹੋ, ਫੌਜਾਂ ਹੁਣ ਤਿਆਰ ਹੈ। ਹੁਣ ਜੰਗ ਦਾ ਐਲਾਨ ਹੋਣਾ 14 ਤਰੀਕ ਨੂੰ ਇੱਥੇ ਮੁਕਤਸਰੋਂ, ਕਿਉਂਕਿ ਅਗਲੇ ਸਾਲ ਤਾਂ ਇਸ ਟਾਈਮ ਹੋਣੀ ਨਹੀਂ ਰੈਲੀ ਆਪਣੀ, ਕਿਉਂਕਿ ਇਲੈਕਸ਼ਨ ਕੋਡ ਲੱਗ ਜਾਣਾ। ਅਖੀਰਲੀ ਰੈਲੀ ਹੈ ਤੇ ਤੁਸੀਂ ਸਾਰੇ ਜਾਣਦੇ ਹੋ, ਇਸ ਪਵਿੱਤਰ ਧਰਤੀ ਤੋਂ ਤੁਸੀਂ ਜੋ ਜੈਕਾਰਾ ਛੱਡੋਗੇ, ਤੁਸੀਂ ਦੇਖਿਆ ਪਤਾ ਲੱਗ ਜੇ ਪੰਜਾਬ 'ਚ ਕਿ ਫੌਜਾਂ ਹੁਣ ਚੜ੍ਹ ਕੇ ਚੜ੍ਹ ਗਈਆਂ ਇਹਨਾਂ ਤੇ।
ਬੋਲੇ ਸੋ ਨਿਹਾਲ।
ਪੰਜਾਬੀਆਂ ਕੋਲੇ ਹੁਣ ਕੋਈ ਚਾਰਾ ਨਹੀਂ ਹੈ। ਖਾਲਸਾ ਜੀ, ਤੁਹਾਡੇ ਕੋਲੇ ਕੋਈ ਚਾਰਾ ਨਹੀਂ ਅਕਾਲੀ ਦਲ ਨੂੰ ਵਾਪਸ ਲਿਆਉਣ ਤੋਂ ਬਗੈਰ। ਤਬਾਹ ਹੋ ਗਏ ਆਪਣਾ ਪੰਜਾਬ। ਦੇਖੋ, ਬਾਦਲ ਸਾਹਿਬ ਦੇ ਟਾਈਮ 'ਚ 10 ਸਾਲ ਪਹਿਲੇ ਕਿਵੇਂ ਰੋਜ਼ ਨਵੀਆਂ ਚੀਜ਼ਾਂ ਬਣੀ ਜਾਂਦੀਆਂ ਸੀ, ਕਿਵੇਂ ਤਰੱਕੀ ਦੀ ਸਪੀਡ ਚੱਲ ਗਈ ਸੀ। ਆਪਾਂ ਹੀ ਬ੍ਰੇਕਾਂ ਲਾ ਲੀਆਂ, ਬ੍ਰੇਕ ਐ ਜੀ ਲੱਗੀ ਕਿ 10 ਸਾਲ ਪਿੱਛੇ ਰਹਿ ਗਏ। ਬਿਹਾਰ ਵਰਗੇ ਸੂਬੇ ਆਪਾਂ ਤੋਂ ਅੱਗੇ ਟੱਪ ਗਏ, ਯੂਪੀ ਵਰਗੇ ਸੂਬੇ ਆਪਾਂ ਤੋਂ ਅੱਗੇ ਟੱਪ ਗਏ। ਜਿਹੜੇ ਲੋਕ ਪੰਜਾਬ ਤਰਫ ਦੇਖਦੇ ਸੀ, ਹੁਣ ਸੋਚਣ ਲੱਗ ਗਏ ਕਿ ਪੰਜਾਬ ਖਤਮ ਹੋ ਗਿਆ। ਰੋਜ਼ ਗੁੰਡਾਗਰਦੀ, ਰੋਜ਼ ਕਤਲ। ਅੱਜ ਕੱਲ੍ਹ ਦੇਖ ਲਓ, ਹੁਣ ਤਾਂ ਜਿਹੜੇ ਗੋਲੀ ਮਾਰਨ ਵਾਲੇ ਪਰਵਾਹ ਹੀ ਨਹੀਂ ਕਰਦੇ, ਮੂੰਹ ਹੱਥ ਤੱਕ ਢੱਕਦੇ ਨਹੀਂ, ਸਿੱਧੇ ਆਉਂਦੇ ਆ, ਚਲਾ ਕੇ ਚਲੇ ਜਾਂਦੇ ਆ, ਕੋਈ ਪੁੱਛਣ ਵਾਲਾ ਹੀ ਨਹੀਂ। ਅੱਧੇ ਜਿਹੜੇ ਬਦਮਾਸ਼ ਆ, ਡਰੱਗ ਵੇਚਦੇ ਆ, ਸਾਰੇ ਝਾੜੂ ਵਾਲੇ ਤੋਂ ਮਹੀਨਾ ਲੈ ਦਿੰਦੇ ਆ। ਅਫਸਰ ਐਸਐਸਪੀ ਵੀ ਪੈਸੇ ਦੇ ਕੇ ਲੱਗਦਾ, ਐਸਐਚਓ ਵੀ ਪੈਸੇ ਲੈ ਕੇ ਲੱਗਦਾ। ਉਹ ਜਿਹਨੇ ਪੈਸੇ ਦੇ ਕੇ ਲੱਗਿਆ, ਉਹਨੇ ਕਮਾਉਣਾ ਹੀ ਹੈ, ਫਿਰ ਕਮਾਊਗਾ ਕਿੱਥੋਂ? ਇੰਨਾ ਗੈਂਗਸਟਰਾਂ ਤੋਂ ਕਮਾਉਂਦੇ ਆ, ਆਪ ਸ਼ਰਾਬ ਵੇਚਣ ਵਾਲੇ ਤੇ ਕਮਾਉਂਦੇ ਆ, ਡਰੱਗ ਵੇਚਣ ਵਾਲੇ ਤੇ ਕਮਾਉਂਦੇ ਆ, ਤੇ ਨੁਕਸਾਨ ਆਪਣਾ ਹੋ ਰਿਹਾ। ਕੋਈ ਪਤਾ ਨਹੀਂ ਕਿਸ ਟਾਈਮ ਕੌਣ ਕਿਸੇ ਦੇ ਗੋਲੀ ਵੱਜ ਜੇ। ਆਹ ਹਾਲਾਤ ਪਏ ਪਏ। ਇਹ ਜੀ ਹਾਲਾਤ ਨੂੰ ਜੇ ਆਪਾਂ ਨਾ ਰੋਕਿਆ ਤੇ ਪੰਜਾਬ ਦੇ ਵਿੱਚ ਕਿਸੇ ਨੇ ਨਹੀਂ ਇਨਵੈਸਟ ਕਰਨਾ ਹੋਣਾ। ਹੁਣ ਤਾਂ ਪਹਿਲੇ ਆਪਣੇ ਲੋਕ ਪਿੰਡਾਂ ਸੋਚਦੇ ਆਪਣਾ ਮੁੰਡਾ ਕੈਨੇਡਾ ਭੇਜ ਦਾਂਗੇ ਜੀ, ਆਸਟ੍ਰੇਲੀਆ ਭੇਜ ਦਾਂਗੇ, ਉੱਥੇ ਵੀ ਦਰਵਾਜ਼ੇ ਬੰਦ ਹੋ ਗਏ ਆ, ਉੱਥੋਂ ਵੀ ਵਾਪਸ ਹੁਣ ਆ ਗਏ ਆ। ਆਹੀ ਘਰ ਆਪਣਾ, ਇਸ ਘਰ ਨੂੰ ਬਚਾ ਲਾਂਗੇ, ਇਸ ਘਰ ਤਰੱਕੀ ਲਿਆਵਾਂਗੇ ਤੇ ਆਪਣੀਆਂ ਅਗਲੀਆਂ ਪੀੜ੍ਹੀਆਂ ਤਰੱਕੀ 'ਚ ਹੋ ਜਾਣਗੀਆਂ। ਜੇ ਆਪਣੇ ਘਰ ਨੂੰ ਹੀ ਬਰਬਾਦ ਕਰਤਾ ਆਪਾਂ, ਫਿਰ ਹੋਰ ਕੋਈ ਬਚਾਉਣ ਵਾਲਾ ਨਹੀਂ। ਕੱਲੀ ਅਕਾਲੀ ਦਲ ਹੈ, ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ, ਜਿਹੜੀ ਪੰਜਾਬ ਖਾਤਰ, ਕੌਮ ਖਾਤਰ ਲੜਦੀ ਰਹੀ ਹੈ ਤੇ ਜਿਹੜੇ ਪੰਜਾਬ 'ਚ ਖੁਸ਼ਹਾਲੀ ਲੈ ਕੇ ਆਈ ਹੈ। ਸੋ ਜਿਹੜਾ ਆਪਣਾ ਮਾਘੀ ਦੀ ਕਾਨਫਰੰਸ ਹੈ, ਮੈਂ ਕਹਿੰਦਾ ਕਿ ਜਿੰਨੇ ਤੁਸੀਂ ਬੈਠੇ ਹੋ, ਪੰਜ ਪੰਜ ਬੰਦੇ ਹੋਰ ਲਿਆਓ, ਮਤਲਬ ਇੰਨਾ ਹੀ ਮੁੱਕ ਜੂਗਾ। ਹੈਂ? ਪੰਜ ਪੰਜ ਹੀ। ਨਹੀਂ, ਮੈਂ ਤਾਂ ਥੋੜਾ ਉਸ 10-10, ਫਿਰ ਇੱਕ ਪੰਡਾਲ ਹੋਰ ਲਾ ਲਾ।
ਲਾ ਦਾਂਗੇ ਜੀ।
ਮੈਂ ਕਹਿੰਦਾ ਦੋ ਕਰ ਲਈਏ, ਇੱਕ ਮੁਕਤਸਰ ਦੀ ਰੈਲੀ ਕਰ ਲਈਏ, ਇੱਕ ਲੰਬੀ ਉਸੇ ਦਿਨ।
ਦੇਖੋ, ਅਸੀਂ ਭਾਈਚਾਰਕ ਸਾਂਝ ਰੱਖਣੀ, ਇਕੱਠੇ ਰੱਖਣੀ।
ਯਾਰ, ਮੈਨੂੰ ਆ ਵੀਰ ਤੇ ਬੜਾ ਮਾਣ ਹੈ, ਬੜਾ ਮਿਹਨਤੀ ਹੈ। ਮੈਂ ਤਾਂ ਦੇਖਦਾ ਰਹਿੰਦਾ ਹੁਣ, ਕਈ ਵੀਡੀਓ ਆਉਂਦੀਆਂ ਲੋਕੇ, ਸਾਡਾ ਬਾਈ, ਰੋਜ਼ੀ ਬਾਈ। ਸ਼ਾਮ ਨੂੰ ਗਾਇਬ ਗੂਮ ਹੋ ਜਾਂਦੇ ਲੋਕੀ, ਫਿਰ ਰੋਜ਼ੀ ਬਾਈ, ਰੋਜ਼ੀ ਬਾਈ ਕਰਦੇ ਆ। ਹਾਂ, ਚਲੋ।
ਮੁੱਖ ਮੰਤਰੀ ਵੀ ਇਹੀ ਹੋਵੇ ਜੀ ਹੁਣ।
ਨਹੀਂ, ਮੁੱਖ ਮੰਤਰੀ? ਅੱਛਾ।
ਮੈਂ ਅੱਗੇ ਕਹਿਣਾ ਹੁੰਦਾ ਵੀ ਪ੍ਰਧਾਨ ਜੀ ਜਦੋਂ ਮੁੱਖ ਮੰਤਰੀ ਹੋਏ, ਆਪਾਂ ਸਾਰੇ ਮੁੱਖ ਮੰਤਰੀ। ਪਰਵਾਹ ਕਰਨ ਦੀ ਲੋੜ ਨਹੀਂ ਗੀ। ਨਜ਼ਾਰੇ, ਨਜ਼ਾਰੇ ਦੇਖੀ ਜਾਇਓ ਤੁਸੀਂ।
ਰੋਜ਼ੀ ਕਹਿ ਜਾ, ਭਰਾ ਮੇਰਾ ਛੋਟਾ, ਇਹਨੂੰ ਨਾ ਕਰ ਹੀ ਨਹੀਂ ਸਕਦੇ, ਲਾਡਲਾ ਹੈ। ਬਸ ਤੁਸੀਂ ਇੰਨਾ ਹੀ ਕਰ ਲਓ ਹੁਣ, ਜਿੱਥੇ ਰਿਸ਼ਤੇਦਾਰੀ ਹੈ ਪੰਜਾਬ 'ਚ, ਜਿੱਥੇ ਮਿੱਤਰਤਾ ਹੈ, ਸਾਰਿਆਂ ਨੂੰ ਕਹੋ, ਹੁਣ ਝਾਕਣਾ ਨਹੀਂ ਲੈਫਟ ਰਾਈਟ, ਸਿੱਧਾ ਨਿਸ਼ਾਨ ਤੱਕੜੀ। ਤੇ ਸਿੱਧੀ ਗੱਲ ਹੈ, ਪੰਜਾਬ 'ਚ ਆਪਣੀ ਖੇਤਰੀ ਪਾਰਟੀ ਲਿਆਵਾਂਗੇ ਤਾਂ ਬਚਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।